ਕੱਚਾ ਜਿਹਾ ਬਾਲਿਆਂ ਵਾਲਾ ਘਰ, ਬੁਝਿਆ ਹੋਇਆ ਚੁੱਲ੍ਹਾ ਤੇ ਘਰ ਦੇ ਵਿੱਚ ਅੰਤਾਂ ਦੀ ਗਰੀਬੀ।
ਬੱਚਾ ਛੱਡ ਤੇ ਘਰੇ ਦਿਹਾੜੀ ਮਿਹਨਤ ਕਰਨ ਜਾਂਦੇ, ਕਦੇ ਜਾਂਦੇ ਹਾਂ, ਕਦੇ ਨਹੀਂ ਜਾਂਦੇ, ਕਦੇ ਮਿਲਦਾ ਕੰਮ, ਕਦੇ ਨਹੀਂ ਮਿਲਦਾ।
ਇਹਨਾਂ ਹਾਲਾਤਾਂ ਦੇ ਵਿੱਚ ਦਿਨ ਕੱਟ ਰਿਹਾ ਇਹ ਪਰਿਵਾਰ firozpur ਦੇ ਮਮਦੋਟ ਇਲਾਕੇ ਦੇ ਪਿੰਡ ਚਪਾਤੀ ਦਾ ਰਹਿਣ ਵਾਲਾ ਹੈ। ਘਰ ਦੇ ਵਿੱਚ ਚੁੱਲ੍ਹਾ ਠੰਡਾ ਪਿਆ ਹੋਇਆ ਹੈ, ਬੱਚੇ ਰੋਟੀ ਲਈ ਤੜਫ ਰਹੇ ਨੇ ਤੇ ਮਾਂ ਦੀਆਂ ਅੱਖਾਂ ਦੇ ਵਿੱਚ ਸਿਰਫ ਬੇਬਸੀ ਹੈ। ਘਰ ਦੇ ਵਿੱਚ ਗਰੀਬੀ ਹੈ, ਪਰ ਕਮਾਉਣ ਵਾਲਾ ਕੋਈ ਵੀ ਜੀ ਨਹੀਂ ਹੈ। ਮਾਂ, ਧੀ ਅਤੇ ਉਹਨਾਂ ਦੇ ਦੋ ਬੱਚੇ ਦਰ-ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਨੇ। ਤਸਵੀਰਾਂ ਦੇ ਵਿੱਚ ਦਿਖ ਰਹੀ ਇਹ ਮਹਿਲਾ ਦਾ ਨਾਂ ਅਮਨਪ੍ਰੀਤ ਕੌਰ ਹੈ। ਪਰਿਵਾਰ ਦੇ ਵਿੱਚ ਬੇਬਸ ਔਰਤ ਅਮਨ ਆਪਣੇ ਪਤੀ ਤੇ ਭਰਾ ਦੀ ਮੌਤ ਤੋਂ ਬਾਅਦ ਆਪਣੀ ਮਾਂ ਦੇ ਕੋਲ ਦਿਨ ਗੁਜ਼ਾਰ ਰਹੀ ਹੈ। ਅਮਨ ਦੇ ਦੋ ਬੱਚੇ ਵੀ ਨੇ। ਪਰਿਵਾਰ ਦੇ ਵਿੱਚ ਮਰਦ ਮੈਂਬਰ ਦੀ ਮੌਤ ਤੋਂ ਬਾਅਦ ਰੋਜ਼ੀ ਰੋਟੀ ਦੇ ਲਈ ਇਹ ਪਰਿਵਾਰ ਤੜਫ ਰਿਹਾ ਹੈ। ਘਰ ਦੀਆਂ ਕੰਧਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ। ਕਈ ਕਈ ਦਿਨ ਇਸ ਪਰਿਵਾਰ ਨੂੰ ਭੁੱਖੇ ਸੌਣਾ ਪੈਂਦਾ ਹੈ। ਇਹ ਪਰਿਵਾਰ ਸਿਰਫ ਦਿਲੋਂ ਮਦਦ ਮੰਗ ਰਿਹਾ ਹੈ, ਕਿਉਂਕਿ ਇਸ ਪਰਿਵਾਰ ਦੇ ਕੋਲ ਨਾ ਤਾਂ ਕੋਈ ਸਰਕਾਰੀ ਯੋਜਨਾ ਪਹੁੰਚ ਰਹੀ ਹੈ, ਨਾ ਕੋਈ ਰਾਹਤ ਦੀ ਲਕੀਰ।
ਚਪਾਤੀ ਰਹਿੰਦੇ ਹਾਂ।
ਕਿਹਨਾਂ ਕੋਲ ਰਹਿੰਦੇ?
ਆਦੀ ਮੰਮੀ ਨਾਲ ਰਹਿੰਦੇ ਹਾਂ।
ਕਿੱਥੇ ਵਿਆਹ ਹੋਇਆ ਹੈ ਤੁਹਾਡਾ?
ਵਿਆਹ ਹੋਇਆ ਸੀ ਸਹਾਰ, ਉੱਥੇ ਨਸ਼ੇ ਕਰਦਾ ਸੀ ਤੇ ਛੱਡ ਤੇ ਦੂਸਰੀ ਜਗ੍ਹਾ ਮੇਰਾ ਕਰ ਦਿੱਤਾ ਨੇ, ਤੇ ਉਹਦੇ ਵਿੱਚੋਂ ਉਹਦੀ ਵੀ ਡੈਥ ਹੋ ਗਈ ਹੁਣ।
ਕਿਵੇਂ ਡੈਥ ਹੋ ਗਈ?
ਐਕਸੀਡੈਂਟ ਹੋਇਆ ਸੀ, ਗੱਡੀ ਠੁੱਕੀ ਸੀ।
ਕਿੰਨੀ ਦੇਰ ਪਹਿਲਾਂ?
ਇਹਨੂੰ ਹੋ ਗਿਆ ਛੇ ਮਹੀਨੇ ਮੁੱਕਿਆਂ ਨੂੰ।
ਅੱਛਾ।
ਮੈਂ ਵੀਰ ਤੇ ਘਰਾਂ ਵਾਲਾ ਦੋਨੇ ਮੁੱਕ ਗਏ ਸੀ।
ਤੁਹਾਡਾ ਭਰਾ ਵੀ ਨਾਲ ਸੀਗਾ?
ਹਾਂ।
ਛੋਟਾ ਕਿ ਵੱਡਾ ਸੀ ਤੁਹਾਡੇ?
ਛੋਟਾ ਸੀ, ਮਿਹਨਤ ਕਰਦੇ ਸੀ, ਭੱਠੇ ਤੇ ਲੱਗੇ ਹੋਏ ਸੀ,
ਅੱਛਾ।
ਕੰਮ ਕਰਦੇ ਖਵਾਉਂਦੇ ਸੀ।
ਹਾਂ ਹਾਂ।
ਉਸ ਤੋਂ ਬਾਅਦ ਬੱਚੇ ਆਏ ਨੇ, ਹੁਣ ਇਕੱਲੀ ਕਰਨ ਵਾਲੀ ਰਹਿ ਗਈਆਂ। ਤਿੰਨ ਬੱਚੇ ਸੰਭਾਲਣੇ ਮੁਸ਼ਕਲ ਹੋ ਰਹੇ ਨੇ ਦੋ।
ਤੇ ਬੱਚਾ ਕਿੰਨੇ ਮਹੀਨਿਆਂ ਦਾ?
ਬੱਚਾ ਹੈਗਾ ਇੱਕ ਹੈਗਾ ਪੰਜ ਸੱਤ ਸਾਲ ਦਾ, ਇੱਕ ਹੈਗਾ ਦੋ ਮਹੀਨਿਆਂ ਦਾ।
ਬੱਚਾ ਦੁੱਧ ਪੀਂਦਾ?
ਕਦੇ ਦੁੱਧ ਦੁੱਧ ਪੀਂਦਾ, ਕਦੇ ਛੱਡ ਜਾਂਦੇ ਹਾਂ ਦੁੱਧ ਇਵੇਂ, ਕਦੇ ਦੁੱਧ ਹੁੰਦਾ, ਕਦੇ ਨਹੀਂ ਹੁੰਦਾ।
ਅੱਛਾ।
ਮਿਹਨਤ ਉਹ ਕਰਨ ਲੱਗ ਪਈ। ਬੱਚਾ ਛੱਡ ਤੇ ਘਰੇ ਦਿਹਾੜੀ ਮਿਹਨਤ ਕਰਨ ਜਾਂਦੇ, ਕਦੇ ਜਾਂਦੇ ਹਾਂ, ਕਦੇ ਨਹੀਂ ਜਾਂਦੇ, ਕਦੇ ਮਿਲਦਾ ਕੰਮ, ਕਦੇ ਨਹੀਂ ਮਿਲਦਾ।
ਤੇ ਬੱਚਾ ਵੀ ਭੁੱਖਾ ਰਹਿੰਦਾ ਕਈ ਵਾਰ?
ਭੁੱਖਾ ਬੱਚਾ ਰਹਿੰਦਾ ਹੈ, ਕਈ ਵਾਰ ਤਾਂ ਦੁੱਧ ਮਿਲ ਜਾਂਦਾ, ਕਈ ਵਾਰ ਨਹੀਂ ਮਿਲਦਾ।
ਹੁਣ
ਕਈਆਂ ਵਾਰ ਪੈਸਾ ਪਾਣੀ ਕੋਲ ਹੁੰਦਾ।
ਘਰ ਦੇ ਹਾਲਾਤ ਕਿਹੋ ਜਿਹੇ ਬਣੇ ਹੋਏ ਤੁਹਾਡੇ?
ਘਰ ਦੇ ਬਹੁਤ ਮਾੜੇ ਬਣੇ ਬਣੇ ਹਾਲਾਤ।
ਵੀ ਇਕੱਲੇ ਤੁਸੀਂ ਘਰ ਚਲਾਉਂਦੇ ਹੋ?
ਇਕੱਲੇ ਇੱਕ, ਹਾਂ, ਇਕੱਲੇ ਦੇ ਸਿਰ ਤੇ ਚਲਾਉਣਾ ਪੈਂਦਾ ਘਰ, ਪੂਰਾ ਚੱਲਦਾ ਨਹੀਂ ਘਰ।
ਹਾਂ।
ਕਦੇ ਚੱਲਦਾ ਹੈ, ਕਦੇ ਨਹੀਂ ਚੱਲਦਾ, ਕਦੇ ਇਸ ਤਰ੍ਹਾਂ ਸੌਣਾ ਪੈਂਦਾ ਭੁੱਖੇ, ਕਦੇ ਰੋਟੀ ਖਾਣੀ ਪੈਂਦੀ।
ਫਸਾਉਣਾ ਪੈਂਦਾ। ਹਾਂ।
ਜਦੋਂ ਹੋਏ ਤਾਂ ਖਾ ਲਏਗਾ, ਨਹੀਂ ਤਾਂ ਪੈ ਜਾਏਗਾ।
ਕਿੰਨੇ ਦੇਰ ਬਾਅਦ ਚੁੱਲ੍ਹਾ ਤੁਹਾਡਾ ਬਲਦਾ ਹੋਵੇ ਕਈ ਵਾਰ?
ਦਸਾਂ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਬਣਨ ਲੱਗ ਪੈਂਦਾ ਚਲੋ।
ਇਹ ਤਾਂ ਪੈਸੇ ਕੋ ਮਾੜੇ ਮੋਟੇ ਆਉਂਦੇ ਨੇ?
ਕੋਈ ਪੈਸੇ ਮਾੜੇ ਮੋਟੇ ਆਉਣ ਤਾਂ ਘਰ ਚਲਾ ਲਏ ਤੇ ਮਿਹਨਤ ਕਰਦੇ, ਨਹੀਂ ਤਾਂ ਬੰਦ ਹੈ।
ਅੱਛਾ, ਤੁਸੀਂ ਹੁਣ ਬੱਚਾ ਭੁੱਖਾ ਹੀ ਘਰ ਛੱਡ ਜਾਂਦੇ ਘਰੇ?
ਇਹ ਬੱਚਾ ਐਵੇਂ ਛੱਡ ਜਾਈਦਾ, ਕਦੇ ਦੁੱਧ ਦਿੰਦੇ ਹਾਂ, ਕਦੇ ਨਹੀਂ ਦਿੰਦੇ, ਚਲੇ ਜਾਂਦੇ ਹਾਂ। ਸਵੇਰ ਤੋਂ ਲੈ ਜਾਂਦੇ ਹਾਂ, ਸ਼ਾਮ ਨੂੰ ਘਰੇ ਆਉਂਦੇ।
ਹਾਂ, ਬੱਚਾ ਕੌਣ ਪਾਲਦਾ ਉਹਦਾ?
ਬੱਚਾ ਮੇਰੀ ਮਾਤਾ ਪਾਲਦੀ ਪਈ ਏ।
ਕਦੀ ਦੁੱਧ ਮਿਲਦਾ ਕਿ ਨਹੀਂ?
ਕਦੇ ਦੁੱਧ ਮਿਲਦਾ ਹੈ, ਕਦੇ ਨਹੀਂ ਮਿਲਦਾ। ਮਾਤਾ ਕੋਲ ਰਹਿੰਦੇ ਨੇ ਦੋ ਬੱਚੇ।
ਅੱਛਾ।
ਇੱਕ ਸਕੂਲ ਜਾਂਦਾ ਹੈ ਕਦੇ ਕਦੇ ਨਹੀਂ ਜਾਂਦਾ, ਸਿਰਫ ਪੈਸਿਆਂ ਕਰਕੇ ਰੁਕ ਜਾਂਦਾ ਸਕੂਲ।
ਅੱਛਾ, ਉਹ ਤੁਹਾਡੇ ਘਰ ਦੇ ਹਾਲਾਤ ਵੇਖ ਰਹੇ ਹਾਂ, ਤੁਹਾਡੇ ਕੋਲ ਪਾਣੀ ਦੀ ਵੀ ਸਮੱਸਿਆ ਹੈ, ਕੀ ਸਮੱਸਿਆ?
ਪਾਣੀ ਹੈ ਨਹੀਂ, ਇਹਨੂੰ ਦੋ ਤਿੰਨ ਸਾਲ ਹੋ ਗਏ ਨਲਕੇ ਖਰਾਬ ਨੂੰ।
ਹਾਂ ਹਾਂ।
ਪੈਸੇ ਨਹੀਂ ਗਏ, ਹਾਲਾਤ ਬਹੁਤ ਮਾੜੇ ਚੱਲ ਰਹੇ ਨੇ।
ਪੈਸਾ ਨਹੀਂ ਹੈ ਬਿਲਕੁਲ।
ਪੈਸਾ ਕੋਈ ਨਹੀਂ ਬਿਲਕੁਲ ਵੀ।
ਤੇ ਪਾਣੀ ਤੋਂ ਵੀ ਤਰਸ ਰਹੇ ਜੀ?
ਔਰ ਪਾਣੀ ਤਰਸ ਰਿਹਾ ਔਰ ਕੱਚੀਆਂ ਛੱਤਾਂ ਸੀ ਤੇ ਇਹਦੇ ਤੇ ਬਹੁਤ ਪੈਸਾ ਇੰਨੇ ਨਹੀਂ ਆਏ।
ਹਾਂ ਹਾਂ। ਤੇ ਪਾਣੀ ਦੀ ਤਾਂ ਬਹੁਤ ਲੋੜ ਪੈਂਦੀ ਹੈ, ਨਹਾਉਣਾ ਵੀ ਪੈਂਦਾ।
ਪਾਣੀ ਕਿਸੇ ਦੇ ਘਰੇ ਲਿਆਉਣਾ ਪੈਂਦਾ ਹੈ, ਕਦੇ ਪਾਣੀ ਆਉਂਦਾ ਹੈ, ਕਦੇ ਨਹੀਂ ਆਉਂਦਾ, ਕਦੇ ਇਸ ਤਰ੍ਹਾਂ ਸੌਣਾ ਪੈਂਦਾ ਹੈ।
ਹਾਂ, ਨਹਾਉਣਾ ਵੀ।
ਨਹਾਉਣ ਕਰ ਤੇ ਕਈ ਬੱਚੇ ਨਹਾਉਂਦੇ ਨੇ, ਕਦੇ ਨਹੀਂ ਨਹਾਉਂਦੇ, ਇਵੇਂ ਲੇਟ ਜਾਂਦੇ ਨੇ।
ਹਾਂ ਹਾਂ। ਐਵੇਂ ਹੋ ਜਾਂਦਾ।
ਕਦੇ ਪੀਣ ਨੂੰ ਹੁੰਦਾ ਹੈ, ਕਦੇ ਨਹੀਂ ਹੁੰਦਾ।
ਹੋਰ ਤੁਸੀਂ ਕੀ ਸਹਾਇਤਾ ਦੀ ਮੰਗ ਕਰਦੇ ਹੋ? ਕੋਈ ਸਹਾਇਤਾ ਦਿੱਤੀ ਜਾਵੇ ਤੁਹਾਨੂੰ?
ਕੁਛ ਦਿਓ, ਕੁਛ ਗਰੀਬਾਂ ਦੀ ਮਦਦ ਕਰ ਦਿਓ।
ਕੋਈ ਸਰਕਾਰ ਵੀ ਕੁਛ ਨਹੀਂ ਕਰਦੀ?
ਸਰਕਾਰ ਕੁਛ ਨਹੀਂ ਕਰਦੀ ਪਈ।
ਕੀ ਤੁਹਾਨੂੰ ਕੋਈ ਸਰਕਾਰੀ ਸੁਵਿਧਾ ਮਿਲਦੀਆਂ ਨੇ ਕਿਸੇ ਤਰ੍ਹਾਂ? ਕੁਛ ਨਹੀਂ ਮਿਲਦਾ?
ਸਾਨੂੰ ਸਰਕਾਰ ਚੱਲੇ ਵੇਲੇ ਤੱਕ ਤਾਂ ਕੁਛ ਕਿਸੇ ਨੇ ਦਿੱਤਾ ਨਹੀਂ, ਕੀਤਾ ਨਹੀਂ, ਬਸ।
ਹਾਂ ਹਾਂ। ਕੋਈ ਆਟਾ ਦਾਲ ਆਉਂਦਾ ਕਿਸੇ ਤਰ੍ਹਾਂ?
ਨਾ ਆਟਾ ਦਾਲ ਕੁਛ ਕੋ ਨਹੀਂ ਆਉਂਦਾ, ਕੁਛ ਨਹੀਂ ਮਿਲਦਾ।
ਕਿਸੇ ਤਰ੍ਹਾਂ ਕੁਛ ਨਹੀਂ ਮਿਲਦਾ। ਅੱਛਾ, ਹੁਣ ਮੰਗ ਹੈ ਵੀ ਕੋਈ ਮਾ ਤੁਹਾਡੀ ਮਦਦ ਕਰੇ ਕਿਸ ਤਰ੍ਹਾਂ?
ਮਦਦ ਕਰੋ, ਜਿੰਨੀ ਹੋ ਸਕੇ ਉਨੀ ਕਰੋ।
ਪਰਿਵਾਰ ਵੱਲੋਂ ਦਿਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ, ਪਰ ਉਹਨਾਂ ਦੀ ਆਵਾਜ਼ ਸ਼ਾਇਦ ਅਜੇ ਤੱਕ ਸਰਕਾਰਾਂ ਤੱਕ ਨਹੀਂ ਪਹੁੰਚ ਰਹੀ। ਇਸ ਮਾਂ ਧੀ ਅਤੇ ਧੀ ਦੇ ਦੋਵੇਂ ਬੱਚਿਆਂ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਤਾਂ ਜੋ ਉਹਨਾਂ ਦੀ ਰੋਜ਼ੀ ਰੋਟੀ ਚੱਲ ਸਕੇ, ਕਿਉਂਕਿ ਮਾਂ ਬਜ਼ੁਰਗ ਹੈ ਅਤੇ ਅਮਨਪ੍ਰੀਤ ਕੌਰ ਵੀ ਆਪਣੇ ਬੱਚਿਆਂ ਨੂੰ ਛੱਡ ਕੇ ਜਾਣ ਦੇ ਲਈ ਸਮਾਂ ਨਹੀਂ ਹੈ ਕਿ ਉਹ ਆਪਣੇ ਬੱਚਿਆਂ ਨੂੰ ਛੱਡ ਕੇ ਕਿਤੇ ਕੰਮ ਕਰ ਸਕੇ। ਇਹ ਪਰਿਵਾਰ ਇਸ ਵੇਲੇ ਸਮਾਜ ਸੇਵੀ ਸੰਸਥਾ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ, ਸਰਕਾਰ ਤੋਂ ਮਦਦ ਮੰਗ ਰਿਹਾ ਹੈ ਕਿ ਕਿਸੇ ਤਰੀਕੇ ਦੇ ਨਾਲ ਉਹ ਦੋ ਵਕਤ ਦੀ ਰੋਟੀ ਖਾਣ ਜੋਗੇ ਹੋ ਜਾਏ। Firozpur ਤੋਂ ਸਰਬਜੀਤ ਸਿੰਘ ਦੀ ਰਿਪੋਰਟ, PTC News.